ਮੈਂ ਪੰਜ ਗੀਤ ਕਰ ਰਿਹਾ ਹੁਣ, ਬੇਸ਼ੱਕ MLA ਸਰਕਾਰ ਦੇ ਵਿੱਚ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਸਮਾਜ ਨੂੰ ਕੁਛ ਐਸਾ ਦਈਏ ਕਿ ਜਿਹਦੇ ਨਾਲ ਨੌਜਵਾਨਾਂ ਨੂੰ ਸੇਧ ਮਿਲੇ।
ਤੁਹਾਡੇ ਗੀਤ ਤਾਂ ਨਹੀਂ ਆਡੀਆਂ ਵਾਲੇ, ਰੇਂਜ ਰੋਵਰਾਂ ਵਾਲੇ, ਗੰਨਾਂ ਵਾਲੇ, ਤੇ ਲੋਕਾਂ ਦੇ ਨਾਲ ਨਾਰਾਜ਼ਗੀ ਤਾਂ ਨਹੀਂ ਹੋ ਜੂ ਲੋਕਾਂ ਦੀ ਤੁਹਾਡੇ ਨਾਲ?
ਕਿਵੇਂ ਦੀ ਨਾਰਾਜ਼ਗੀ?
ਵੀ ਲੋਕ ਕਹਿਣਗੇ ਵੀ ਸਿਆਸਤ ਨੂੰ ਪੂਰਾ ਫੁੱਲ ਟਾਈਮ ਦਿਓ, ਤੁਸੀਂ ਗਾਣਿਆਂ ਵੱਲ ਥੋੜਾ ਜ਼ਿਆਦਾ।
ਇਹ ਤਾਂ ਕਲਾ ਹੈ ਜੀ, ਲੱਖਾਂ ਕਰੋੜਾਂ 'ਚ ਜਾ ਕੇ ਕਿਤੇ ਇੱਕ ਤੇ ਕਿਰਪਾ ਹੁੰਦੀ ਹੈ ਮਾਂ ਦੀ, ਮਾਂ ਸਰਸਵਤੀ। ਇਹ ਹਰੇਕ ਦੇ ਗਾਣਾ ਹਰੇਕ ਦੇ ਬਸ ਥੋੜਾ ਜੀ। ਪੰਜਾਬ 'ਚ ਸਿੰਗਰ ਤਾਂ ਐ ਸਮਝ ਲਓ ਕਿ ਹਰੇਕ ਪਿੰਡ 'ਚ ਹੀ ਸਾਰੇ ਹੀ। ਸ਼ੌਕ ਤਾਂ ਬਹੁਤ ਹੈ ਜੀ, ਸ਼ੌਕ ਵਾਲੇ ਤਾਂ ਬੜੇ ਨੇ ਵੀ ਆਪਾਂ ਉੱਦਾਂ ਦਾ ਕੁੜਤਾ ਪਜਾਮਾ ਚਾਦਰਾ ਪਾ ਕੇ ਵੀ ਮੈਂ ਚਮਕੀਲਾ ਬਣ ਜੂ, ਐ ਥੋੜਾ ਬਣਨਾ ਕਿਤੇ ਚਮਕੀਲਾ, ਸੌਖਾ ਬਣਨਾ ਕਿਤੇ ਜੀ। ਸਿਕਿਉਰਿਟੀ ਚਾਹੀਦੀ। ਮੈਂ ਸਾਈਕਲ ਤੇ ਘੁੰਮਦਾ ਜੀ, ਮੈਨੂੰ ਤਾਂ ਕਦੇ ਕਿਸੇ ਨੇ ਕੁਝ ਨਹੀਂ ਕਿਹਾ ਜੀ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅਮਰ ਗਾਇਕ ਅਮਰ ਸਿੰਘ ਚਮਕੀਲਾ ਜੀ ਦਾ ਅੱਜ ਜਨਮ ਦਿਨ ਉਹਨਾਂ ਦੇ ਗ੍ਰਹਿ ਵਿਖੇ ਮਨਾਇਆ ਜਾ ਰਿਹਾ ਹੈ। ਲਗਾਤਾਰ ਪਰਿਵਾਰ ਦੇ ਨਾਲ ਵੀ ਗੱਲਬਾਤ ਕਰ ਰਿਹਾ ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਗ੍ਰਹਿ ਵਿਖੇ ਹਲਕਾ ਨਾਭਾ ਦੇ ਜਿਹੜੇ ਵਿਧਾਇਕ ਨੇ ਦੇਵ ਮਾਨ ਵੀ ਪਹੁੰਚੇ ਹੋਏ ਨੇ, ਖਾਸ ਤੌਰ ਤੇ ਪਹੁੰਚੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਲਗਾਤਾਰ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਹਮੇਸ਼ਾ ਜਦੋਂ ਵੀ ਬਰਸੀ ਹੁੰਦੀ ਹੈ ਉੱਥੇ ਵੀ ਹਾਜ਼ਰੀ ਲਵਾਉਂਦੇ ਨੇ, ਅੱਜ ਘਰੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਮਤਲਬ ਤੁਸੀਂ ਅੱਜ ਪਹੁੰਚੇ ਹੋਏ ਆ ਇੱਥੇ ਚਮਕੀਲਾ ਜੀ ਬਾਰੇ, ਉਹਨਾਂ ਦੇ ਜਨਮ ਦਿਨ ਤੇ, ਹਨਾ?
ਅੱਜ ਅਮਰ ਸਿੰਘ ਚਮਕੀਲਾ ਜੀ, ਉਹਨਾਂ ਦਾ 64ਵਾਂ ਜਨਮ ਦਿਨ ਹੈ ਤੇ ਦੁੱਗਰੀ ਪਿੰਡ ਜਿੱਥੇ ਪੈਦਾ ਹੋਏ, ਜਿਸ ਘਰ ਦੇ ਵਿੱਚ, ਉਸੇ ਘਰ ਦੇ ਵਿੱਚ ਬੈਠੇ ਹਾਂ। ਪਰਿਵਾਰ ਦੇ ਨਾਲ ਰਲ ਕੇ ਕੇਕ ਜਿਹੜਾ ਕੱਟਣਾ ਤੇ ਗੱਲਾਂ ਬਾਤਾਂ ਕਰਾਂਗੇ ਜੀ, ਕਿਉਂਕਿ ਅਮਰ ਸਿੰਘ ਚਮਕੀਲਾ ਜੀ ਜੋ ਸੀਗੇ, ਜਿਸ ਕੈਲੀਬਰ ਦੇ ਉਹ ਸਿੰਗਰ ਸੀਗੇ, ਵੋਕਲ ਪੱਖੋਂ ਲਾ ਲਓ, ਲੇਖਣੀ ਪੱਖੋਂ ਲਾ ਲਓ, ਕੰਪੋਜੀਸ਼ਨ ਪੱਖੋਂ ਲਾ ਲਓ, ਜਾਂ ਐਂ ਲਾ ਲਓ ਕਿ ਉਸ ਸਮੇਂ ਦੇ ਵਿੱਚ ਮਤਲਬ ਜੋ ਉਹ ਗਾ ਗਏ, ਜੋ ਲਿਖ ਗਏ, ਉਹਦਾ ਤੋੜ ਹਾਲੇ ਤੱਕ ਨਹੀਂ ਹੈ। 36 37 ਸਾਲ ਹੋ ਗਏ ਆ। ਅੱਜ ਵੀ ਉਹਨਾਂ ਦੇ ਜਾਣ ਤੋਂ ਐਂ ਸਮਝ ਲਓ ਕਿ 2000 ਤੋਂ ਬਾਅਦ ਜਿਹੜੇ ਬੱਚੇ ਪੈਦਾ ਹੋਏ, ਜਿਹੜੇ ਅੱਜ 20 22 ਸਾਲ ਦੇ ਆ, 24 ਸਾਲ ਦੇ, ਉਹ ਵੀ ਉਹਨਾਂ ਦੇ ਫੈਨ ਨੇ। ਸਿੰਗਰ ਤਾਂ ਬਹੁਤ ਆਉਂਦੇ ਆ, ਬਹੁਤ ਜਾਂਦੇ ਨੇ ਜੀ, ਪਰ ਉਹ ਆਰਟਿਸਟ ਜਿਹੜਾ ਹਰ ਗੱਡੀ ਦੇ ਵਿੱਚ ਵੱਜਦਾ ਹੋਵੇ, ਜਦੋਂ ਵੀ ਸੁਣੋ। ਸਭ ਤੋਂ ਵੱਡੀ ਗੱਲ ਹੈ, ਤੁਸੀਂ ਕਿਸੇ ਵੀ ਆਰਟਿਸਟ ਦਾ ਗਾਣਾ ਇੱਕ ਵਾਰ ਸੁਣ ਲਓਗੇ, ਦੋ ਵਾਰ ਸੁਣ ਲਓਗੇ, ਤਿੰਨ ਵਾਰ ਸੁਣ ਲਓਗੇ। ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਹੋਰਾਂ ਦਾ ਜਦੋਂ ਵੀ ਤੁਸੀਂ ਗੀਤ ਸੁਣੋਗੇ, ਤੁਹਾਨੂੰ ਬਿਲਕੁਲ ਫਰੈਸ਼ ਲੱਗੂਗਾ, ਤੁਹਾਨੂੰ ਕਦੇ ਉਹ ਬੋਰ ਨਹੀਂ ਕਰਦਾ। ਤੇ ਉਹਨਾਂ ਦਾ ਅੱਜ ਜਨਮ ਦਿਨ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜਿਹੜੇ ਅਮਰ ਸਿੰਘ ਚਮਕੀਲਾ ਜੀ ਨੂੰ ਪਿਆਰ ਕਰਦੇ ਨੇ ਤੇ ਇਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪਤਨੀ ਸਾਡੀ ਮਾਤਾ ਜੀ ਗੁਰਮੇਲ ਕੌਰ ਜੀ ਨੂੰ ਤੇ ਅਮਨ ਕਮਲ ਕੈਨੇਡਾ ਬੈਠੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
ਅੱਛਾ, ਵੈਸੇ ਨਾ ਚਲੋ ਇਹ ਸਿਆਸਤ ਤੋਂ ਅਲੱਗ ਦਾ ਸਵਾਲ ਆ ਵੀ ਤੁਸੀਂ ਗਾਉਂਦੇ ਵੀ ਰਹੇ ਹੋ, ਜਾਂ ਮੈਂ ਚਾਹੁੰਦਾ ਵੀ ਜੇ ਅੱਜ ਥੋੜਾ ਬਹੁਤ ਕਿਤੇ, ਕਿਉਂਕਿ ਅੱਜ ਘਰ ਹੀ ਉੱਥੇ ਬੈਠੇ ਆ ਜਿੱਥੇ ਸੰਗੀਤ ਹੈ, ਤੇ ਜੇ ਤੁਸੀਂ, ਕਿਉਂਕਿ ਮੈਂ ਤੁਹਾਡੀਆਂ ਅਕਸਰ ਕਈ ਵਾਰੀ ਕਲਿੱਪਾਂ ਸਾਡੇ ਨਜ਼ਰ ਪੈ ਜਾਂਦੀਆਂ ਨੇ, ਤੁਸੀਂ ਵੀ ਬਾਕਮਾਲ ਗਾਉਂਦੇ ਹੋ, ਸੁਰ ਲਾ ਲੈਂਦੇ ਹੋ ਤੁਸੀਂ ਵੀ ਚੰਗੇ, ਤੇ ਜੇ ਇੱਕ ਅੱਧਾ ਅੱਜ ਸਾਡੀ ਫਰਮਾਇਸ਼ ਤੇ ਜੇ ਮੰਨ ਲਓ ਤਾਂ, ਵੈਸੇ ਤਾਂ
ਨਹੀਂ, ਵੈਸੇ ਮੈਂ ਅੱਜ ਤੱਕ ਕੋਈ ਮੂਡ ਨਹੀਂ ਹੈ ਜੀ ਗਾਉਣ ਦਾ ਤੇ ਅੱਜ ਜਦ ਨਾ ਬਿਲਕੁਲ ਆਰਟਿਸਟ ਦਾ ਮੂਡ ਹੀ ਹੁੰਦਾ ਜੀ, ਬੰਦਾ ਮੂਡ ਨਾਲ ਹੀ ਹੁੰਦਾ, ਲਿਖਿਆ ਗਾਇਆ ਮੂਡ ਨਾਲ ਹੀ ਜਾਂਦਾ ਜੀ।
ਅੱਛਾ, ਤੁਸੀਂ ਮੋਢੀ ਹੋ।
ਤੇ ਜਦੋਂ ਕਦੇ ਮੂਡ ਹੋਇਆ ਫਿਰ ਸੁਣਾਵਾਂਗੇ ਤੁਹਾਨੂੰ ਜ਼ਰੂਰ। ਇਹ 'ਚ ਕੋਈ ਸ਼ੱਕ ਨਹੀਂ ਕਿ ਗਾਉਂਦੇ ਰਹੇ, ਹੁਣ ਵੀ ਗਾਉਣਾ ਜੀ, ਮੈਂ 5 ਗੀਤ ਕਰ ਰਿਹਾ ਹੁਣ, ਬੇਸ਼ੱਕ MLA ਸਰਕਾਰ ਦੇ ਵਿੱਚ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਸਮਾਜ ਨੂੰ ਕੁਛ ਐਸਾ ਦਈਏ ਕਿ ਜਿਹਦੇ ਨਾਲ ਨੌਜਵਾਨਾਂ ਨੂੰ ਸੇਧ ਮਿਲੇ।
ਤੁਹਾਡੇ ਗੀਤ ਤਾਂ ਨਹੀਂ ਆਡੀਆਂ ਵਾਲੇ, ਰੇਂਜ ਰੋਵਰਾਂ ਵਾਲੇ, ਗੰਨਾਂ ਵਾਲੇ?
ਨਹੀਂ ਜੀ ਨਹੀਂ, ਉਹ ਤਾਂ ਸਾਡੇ ਤਾਂ ਮਿੱਟੀ ਦੀ ਖੁਸ਼ਬੂ ਵਾਲੇ ਗੀਤ ਨੇ ਜੀ।
ਅੱਛਾ ਜੀ, ਆਪ ਹੀ ਲਿਖੇ ਨੇ?
ਹਾਂਜੀ ਹਾਂਜੀ, ਮੈਂ ਆਪ ਹੀ ਲਿਖਦਾ ਜੀ।
ਠੀਕ ਹੈ। ਮੈਂ ਚਾਹੁੰਦਾ ਜੇ ਕੋਈ ਇੱਕ ਅੱਧੀ ਕੋਈ ਸਤਰਾਂ ਦੇ ਵਿੱਚ ਕਵਿਤਾ ਜਾਂ ਗਜ਼ਲ ਦੇ ਰੂਪ ਦੇ ਵਿੱਚ ਜਾਂ ਕੁਝ ਵੀ ਇਦਾਂ ਦੇ ਤਰੰਨਮ ਦੇ ਵਿੱਚ।
ਨਹੀਂ, ਕੋਈ ਗੱਲ ਨਹੀਂ, ਮੈਂ ਜ਼ਰੂਰ ਸੁਣਾਊਂਗਾ। ਅੱਜ ਜਨਮ ਦਿਨ ਮਨਾਉਣ ਵਾਸਤੇ ਆਏ ਹਾਂ ਆਪਾਂ, ਉਹਨਾਂ ਦੀਆਂ ਗੱਲਾਂ ਕਰੀਏ, ਉਹਨਾਂ ਦੇ ਜੀਵਨ ਬਾਰੇ ਗੱਲਾਂ ਕਰੀਏ। ਮੇਰਾ ਖਿਆਲ ਹੈ ਇਹੀ ਬਹੁਤ ਹੈ ਜੀ। ਮੈਂ ਪੱਕਾ ਤੁਹਾਡੇ ਨਾਲ ਪ੍ਰੋਮਿਸ ਹੈ, ਕਿਸੇ ਦਿਨ ਆਪਾਂ ਇੰਟਰਵਿਊ ਕਰਾਂਗੇ ਐਜ਼ ਏ ਆਰਟਿਸਟ, ਪੂਰੇ ਤੁਹਾਨੂੰ ਗਾਣੇ ਸੁਣਾਊਂਗਾ ਸਾਰੇ ਜੀ ਮੈਂ ਆਪਣੇ।
ਨਹੀਂ, ਪਰ ਲੋਕਾਂ ਨੇ ਸਵਾਲ ਚੱਕ ਲੈਣਾ ਵੀ ਜਿਹੜੇ ਸਿਆਸਤਦਾਨ ਨੇ ਵੀ ਉਹ ਬਲਕਾਰ ਵੀ ਅਖਾੜੇ ਲਾ ਰਹੇ ਆ ਬਾਈ, ਬਾਹਰ ਦੇ ਵਿੱਚ ਟੂਰ ਲਾ ਰਹੇ ਨੇ, ਤੁਸੀਂ ਐਜ਼ ਅ ਸਿੰਗਰ ਵਿੱਚ ਆ ਰਹੇ ਹੋ, ਕਿਤੇ ਲੋਕਾਂ ਦੇ ਨਾਲ ਨਾਰਾਜ਼ਗੀ ਤਾਂ ਨਹੀਂ ਹੋ ਜੂ ਲੋਕਾਂ ਦੀ ਤੁਹਾਡੇ ਨਾਲ ਮਾੜੀ?
ਕਿਵੇਂ ਦੀ ਨਾਰਾਜ਼ਗੀ ਜੀ?
ਵੀ ਲੋਕ ਕਹਿਣਗੇ ਵੀ ਸਿਆਸਤ ਨੂੰ ਪੂਰਾ ਫੁੱਲ ਟਾਈਮ ਦਿਓ, ਤੁਸੀਂ ਗਾਣਿਆਂ ਵੱਲ ਥੋੜਾ ਜ਼ਿਆਦਾ।
ਨਹੀਂ, ਇਹ ਤਾਂ ਕਲਾ ਹੈ ਜੀ, ਗੋਡ ਗਿਫਟਡ ਆ, ਮਾਂ ਸਰਸਵਤੀ ਦੀ ਕਿਰਪਾ ਹੁੰਦੀ ਹੈ। ਲੱਖਾਂ ਕਰੋੜਾਂ 'ਚ ਜਾ ਕੇ ਕਿਤੇ ਇੱਕ ਤੇ ਕਿਰਪਾ ਹੁੰਦੀ ਹੈ ਮਾਂ ਦੀ, ਮਾਂ ਸਰਸਵਤੀ। ਇਹ ਹਰੇਕ ਦੇ ਗਾਣਾ ਹਰੇਕ ਦੇ ਵੱਸ ਥੋੜਾ ਜੀ। ਪੰਜਾਬ 'ਚ ਸਿੰਗਰ ਤਾਂ ਐਂ ਸਮਝ ਲਓ ਕਿ ਹਰੇਕ ਪਿੰਡ 'ਚ ਹੀ ਸਾਰੇ ਹੀ ਇੱਟ ਪੁੱਠੇ ਵਾਲਾ ਕੰਮ ਹੈ ਜੀ, ਪਰ ਜਿਹਦੇ ਤੇ ਕਿਰਪਾ ਹੁੰਦੀ ਹੈ ਜੀ ਉਹ ਬਹੁਤ ਥੋੜੇ ਲੋਕ ਨੇ।
ਇੱਟ ਪੁੱਟੇ ਵਾਲਾ।
ਤੇ ਜਿਨ੍ਹਾਂ ਦੀ ਅੱਜ ਆਪਾਂ ਜਨਮ ਦਿਨ ਮਨਾ ਰਹੇ ਹਾਂ, ਅਮਰ ਸਿੰਘ ਚਮਕੀਲਾ ਜੀ ਦਾ ਧਾਰਮਿਕ ਪੱਖ ਦੇਖ ਲਈਏ, ਬਾ ਕਮਾਲ ਉਹਨਾਂ ਨੇ ਗਾਇਆ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਦੂਜਾ ਪਾਣੀ ਦੇ ਬੁਲਬੁਲਿਆ ਕੀ ਬੁਨਿਆਦਾਂ ਤੇਰੀਆਂ, ਤਲਵਾਰ ਮੈਂ ਕਲਗੀ ਧਰਦੀ ਹਾਂ, ਸਰਹੰਦ ਦੀ ਦੀਵਾਰੇ, ਜਿੰਨੇ ਕਮਾਲ ਮਤਲਬ ਕੋਈ ਹੈ ਹੀ ਨਹੀਂ ਜੀ ਤੋੜ। ਤੇ ਗੱਲ ਜੇ ਆਪਾਂ ਸੱਭਿਆਚਾਰ ਦੀ ਕਰੀਏ ਤਾਂ ਉਹਦੇ ਵਿੱਚ ਵੀ ਉਹਨਾਂ ਦੇ ਜਿਹੜੇ ਲਫ਼ਜ਼ ਨੇ, ਜਿਹੜੇ ਅੱਜ ਕੱਲ੍ਹ ਗਾਣੇ ਆਉਂਦੇ ਨੇ ਜੀ ਨਵੇਂ, ਉਹ ਇੱਕ ਲਫ਼ਜ਼ ਵਿੱਚੋਂ ਚੱਕ ਕੇ ਉੱਤੇ ਗਾਣਾ ਬਣਾ ਲੈਂਦੇ ਆ। ਤੇ ਉਹਨਾਂ ਦੇ ਇੱਕ ਇੱਕ ਗਾਣੇ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਕੁ ਐਸੇ ਲਫ਼ਜ਼ ਆਉਂਦੇ ਜਿਹਦੇ ਵਿੱਚ ਹਰੇਕ ਤੇ ਗਾਣਾ ਬਣ ਸਕਦਾ ਜੀ।